ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ 350ਵਾਂ ਸ਼ਹੀਦੀ ਦਿਹਾੜਾ ਗਲੋਬਲੀ ਮਨਾਇਆ ਜਾ ਰਿਹਾ ਹੈ। ਸਾਰੀ ਦੁਨੀਆ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਸਿੱਖ ਤੇ ਹਰ ਇੱਕ ਕਮਿਊਨਿਟੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆਪਣੇ ਹਿਸਾਬ ਨਾਲ ਮਨਾ ਰਹੇ ਨੇ ਤੇ ਸਾਡਾ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਸ਼ਹੀਦੀ ਨੂੰ ਕੋਟਾਨ ਕੋਟਾਨ ਸਿਰ ਝੁਕਦਾ ਹੈ। ਅਸੀਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਬਣ ਸਕਦੇ। ਹੁਣ ਗੱਲ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ। ਦੇਖੋ, ਸ਼ਹੀਦੀ ਕਿਉਂ ਹੋਈ, ਕਿਹਨੇ ਕਰਵਾਈ, ਕਿੱਥੇ ਹੋਈ, ਇਸ ਦੇ ਬਾਰੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਬਲਕਿ ਅਸੀਂ ਬਚਪਨ ਤੋਂ ਇਸ ਦੇ ਉੱਪਰ ਤਾਂ ਲੇਖ ਵੀ ਲਿਖਦੇ ਆਏ ਹਾਂ। ਇਸ ਇਤਿਹਾਸ ਦੇ ਹਿੱਸੇ ਬਾਰੇ ਅਸੀਂ ਸਭ ਕੁਝ ਜਾਣਦੇ ਹਾਂ ਤੇ ਇਹ ਸਾਰਾ ਇਤਿਹਾਸ ਵਿਚਾਰਕਾਂ ਨੇ, ਰਾਗੀਆਂ ਨੇ, ਢਾਡੀਆਂ ਨੇ ਸਾਨੂੰ ਕਈ ਵਾਰ ਸੁਣਾਇਆ ਹੈ। ਹੁਣ ਗੱਲ ਕਿੱਥੇ ਖੜੀ ਹੈ? ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਕੋ ਇੱਕ ਐਸੇ ਰਹਿਬਰ ਹਨ ਜਿਨ੍ਹਾਂ ਨੇ ਕਿਸੇ ਹੋਰ ਦੇ ਧਰਮ ਵਾਸਤੇ, ਕਿਸੇ ਹੋਰ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੈ, ਆਪਣੀ ਕੁਰਬਾਨੀ ਦਿੱਤੀ ਹੈ। ਦੇਖੋ, ਆਪਣੀ ਕੌਮ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਇਸ਼ਟ ਵਾਸਤੇ ਬਹੁਤ ਪੀਰ ਪੈਗੰਬਰ ਸ਼ਹੀਦ ਹੋਏ ਹਨ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹਨ, ਪਰ ਕਿਸੇ ਹੋਰ ਦੇ ਧਰਮ ਦੀ ਰੱਖਿਆ ਦੇ ਲਈ ਆਪਣਾ ਸ਼ੀਸ਼ ਦੇ ਦੇਣਾ, ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹਿੱਸੇ ਆਇਆ ਹੈ। ਇੱਕ ਪੱਖ ਤਾਂ ਇਹ ਹੈ, ਜੇਕਰ ਦੂਸਰੇ ਪੱਖ ਦੀ ਗੱਲ ਕੀਤੀ ਜਾਏ ਤਾਂ ਉਸ ਵੇਲੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਸੀ, ਲੋਕਾਂ ਦਾ ਧਰਮ ਪਰਿਵਰਤਨ ਕਰਵਾ ਰਿਹਾ ਸੀ। ਉਹ ਇਹ ਕਹਿ ਰਿਹਾ ਸੀ ਜਾਂ ਤਾਂ ਆਪਣਾ ਧਰਮ ਬਦਲ ਲਓ ਜਾਂ ਫਿਰ ਮਰ ਜਾਓ। ਉਸ ਸਮੇਂ ਪਹਿਲੀ ਵਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਮਨੁੱਖੀ ਅਧਿਕਾਰਾਂ ਦੇ ਲਈ ਆਵਾਜ਼ ਉਠਾਈ ਤੇ ਇਹੋ ਜਿਹੀ ਆਵਾਜ਼ ਉਠਾਈ, ਐਡਾ ਵੱਡਾ ਕਦਮ ਚੱਕਿਆ ਕਿ ਆਪਣਾ ਆਪ ਵਾਰ ਦਿੱਤਾ ਤੇ ਉਸ ਦੇ ਜ਼ੁਲਮ ਨੂੰ ਠੱਲ ਪਾਈ। ਹੁਣ ਕਸ਼ਮੀਰੀ ਪੰਡਤਾਂ ਵਾਲਾ ਵਰਤਾਰਾ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਸ਼ਮੀਰੀ ਪੰਡਤਾਂ ਨੇ ਆ ਕੇ ਪੰਡਤ ਕਿਰਪਾ ਰਾਮ ਦੱਤ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਗੇ ਬੇਨਤੀ ਕੀਤੀ ਸੀ ਕਿ ਔਰੰਗਜ਼ੇਬ ਬਾਦਸ਼ਾਹ ਸਾਡਾ ਜਨੇਊ ਲਾਹ ਦਿੰਦਾ ਹੈ ਤੇ ਸਾਨੂੰ ਧੱਕੇ ਨਾਲ ਮੁਸਲਮਾਨ ਬਣਾ ਦਿੱਤਾ ਹੈ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਕਿਹਾ ਸੀ ਕਿ ਭਾਈ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈ, ਤੁਸੀਂ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਕਿ ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ, ਜੇ ਤੁਸੀਂ ਉਹਨੂੰ ਮੁਸਲਮਾਨ ਬਣਾ ਗਏ ਤਾਂ ਤੈਨੂੰ ਅੱਗੇ ਤੋਂ ਕਿਸੇ ਨਾਲ ਵੀ ਧੱਕਾ ਕਰਨ ਦੀ ਲੋੜ ਨਹੀਂ, ਅਸੀਂ ਆਪੇ ਹੀ ਇਸਲਾਮ ਕਬੂਲ ਕਰ ਲਿਆਂਗੇ, ਤੇ ਜੇ ਤੂੰ ਸਾਡੇ ਗੁਰੂ ਨੂੰ ਨਾ ਮਨਾ ਸਕਿਆ ਤਾਂ ਫਿਰ ਸਾਨੂੰ ਤੰਗ ਨਾ ਕਰੀਂ। ਤੇ ਇਹੀ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਸਦੇ ਸਾਹਮਣੇ ਜਾ ਕੇ ਪੇਸ਼ ਹੋ ਗਏ। ਉਹਨਾਂ ਨੂੰ ਉੱਥੇ ਬੜੇ ਤਰੀਕਿਆਂ ਦੇ ਨਾਲ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਤੁਸੀਂ ਸਾਰੇ ਇਤਿਹਾਸ ਜਾਣਦੇ ਹੋ। ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅੱਖਾਂ ਸਾਹਮਣੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਤਸੀਹੇ ਦਿੱਤੇ ਗਏ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਡੋਲ ਜਾਣ, ਪਰ ਮਹਾਰਾਜ ਡੋਲੇ ਨਹੀਂ। ਉਹਨਾਂ ਨੇ ਆਪਣਾ ਸੀਸ ਦਿੱਤਾ ਦੂਜਿਆਂ ਦੀ ਧਰਮ ਦੀ ਰੱਖਿਆ ਦੇ ਲਈ। ਹੁਣ ਅਸੀਂ ਕਹਿੰਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਿੱਖ ਚਾਹੇ ਮਨਾਉਣ ਜਾਂ ਨਾ ਮਨਾਉਣ, ਪਰ ਸਾਡੇ ਹਿੰਦੂ ਵੀਰਾਂ ਨੂੰ, ਹਿੰਦੂ ਭਰਾਵਾਂ ਨੂੰ, ਪੰਡਿਤ ਭਰਾਵਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜ਼ਰੂਰ ਮਨਾਉਣਾ ਚਾਹੀਦਾ ਹੈ, ਕਿਉਂਕਿ ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੀ ਸ਼ਹੀਦੀ ਨਾ ਦਿੰਦੇ ਤਾਂ ਹਿੰਦੂ ਮੰਦਰਾਂ ਦੇ ਵਿੱਚ ਅੱਜ ਟੱਲ ਨਾ ਵੱਜਦੇ। ਇਹ ਅਟੱਲ ਸੱਚਾਈ ਹੈ। ਸਾਡੇ ਹਿੰਦੂ ਵੀਰੋ, ਜੋ ਤੁਹਾਡੇ ਸਿਰ ਤੇ ਲਾਲ ਰੰਗ ਦਾ ਤਿਲਕ ਲੱਗਾ ਹੈ, ਉਹ ਕਿਸੇ ਹੋਰ ਚੀਜ਼ ਦਾ ਨਹੀਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਹੂ ਦਾ ਲੱਗਿਆ ਹੋਇਆ ਹੈ। ਉਹਨਾਂ ਦੇ ਲਹੂ ਦਾ ਤਿਲਕ ਤੁਹਾਡੇ ਮੱਥਿਆਂ ਤੇ ਲੱਗਿਆ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਹੈ ਹਿੰਦੂ ਧਰਮ ਦੀ ਰੱਖਿਆ ਦੇ ਲਈ, ਤੇ ਐਲਾਨੀਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਕਹੀ ਹੈ, ਜੰਜੂ ਰਾਖਾ ਪ੍ਰਭ ਤਾਖਾ, ਕੀਨੋ ਬਡੂ ਲਹੂ ਮਹਿ ਸਾਕਾ, ਤਿਲਕ ਜੰਜੂ ਰਾਖਾ ਪ੍ਰਭ ਤਾਖਾ। ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਇਹੋ ਜਿਹੇ ਰਹਿਬਰ ਹੋਏ ਹਨ। ਇੱਕ ਹੋਰ ਗੱਲ ਕਮਾਲ ਦੀ ਦੱਸਾਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਹੱਸੇ ਨਹੀਂ ਸੀ। ਰਹਿਬਰ ਔਲੀਏ ਅਵਤਾਰ ਜੋ ਹੁੰਦੇ ਹਨ, ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੈ, ਰੰਗ ਹੱਸੇ ਰੰਗ ਰੋਵੇ, ਚੁੱਪ ਪੀ ਕਰ ਜਾਵੇ, ਪਰਵਾਹ ਨਾ ਕਿਸੇ ਕੇਹੀ, ਵਾਹ ਸੱਚੇ ਜਾਵੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਖਿੜਖਿੜਾ ਕੇ ਹੱਸੇ ਨਹੀਂ ਸੀ। ਉਹ ਸਿਰਫ ਮੁਸਕਰਾਉਂਦੇ ਹੁੰਦੇ ਸੀ। ਉਹ ਸਿਰਫ ਆਪਣੀ ਜ਼ਿੰਦਗੀ ਦੇ ਵਿੱਚ ਖਿੜਖਿੜਾ ਕੇ ਇੱਕ ਵਾਰ ਹੀ ਹੱਸੇ ਸੀ, ਜਦੋਂ ਆਖਰੀ ਦਾ ਸਮਾਂ ਆ ਗਿਆ ਸੀ ਨਾ, ਜਦੋਂ ਔਰੰਗਜ਼ੇਬ ਨੇ ਫਤਵਾ ਦੇ ਦਿੱਤਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਉਹਨਾਂ ਦੇ ਧੜ ਤੋਂ ਅਲੱਗ ਕਰ ਦਿੱਤਾ ਜਾਏ। ਜਦੋਂ ਸਾਰੀਆਂ ਤਿਆਰੀਆਂ ਹੋ ਗਈਆਂ ਤੇ ਜੱਲਾਦ ਆਇਆ ਤੇ ਗੁਰੂ ਸਾਹਿਬ ਬੈਠੇ ਹਨ ਤੇ ਪਤਾ ਹੈ ਕਿ ਹੁਣ ਸ਼ੀਸ਼ ਧੜ ਤੋਂ ਅਲੱਗ ਹੋ ਜਾਣਾ ਹੈ, ਤੇ ਫਿਰ ਜੱਲਾਦ ਆਪਣੇ ਜੰਗੀ ਪੈਂਤਰੇ ਇਸਤੇਮਾਲ ਕਰਦਾ ਹੋਇਆ ਆਉਂਦਾ ਹੈ। ਉਹ ਤਲਵਾਰ ਨੂੰ ਘੁਮਾਉਂਦਿਆਂ ਭੁੜਕਦਾ ਹੋਇਆ ਆਇਆ ਤੇ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਚੀ ਉੱਚੀ ਹੱਸੇ, ਖਿੜਖੜਾ ਕੇ ਹੱਸੇ। ਤੇ ਜੱਲਾਦ ਫਿਰ ਪੁੱਛਦਾ ਹੈ ਕਿ ਪੁਰਖਾ, ਹੱਸੀ ਕਿਉਂ ਜਾਨਾ ਈ? ਤੈਨੂੰ ਡਰ ਨਹੀਂ ਲੱਗਦਾ? ਕਿ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੈਨੂੰ ਜ਼ਿੰਦਗੀ ਪਿਆਰੀ ਨਹੀਂ? ਤਾਂ ਗੁਰੂ ਤੇਗ ਬਹਾਦਰ ਜੀ ਆਖਦੇ ਹਨ ਕਿ ਜੱਲਾਦਾ, ਮੈਂ ਅੱਜ ਤੱਕ ਇੰਨਾ ਖਿੜਖਿੜਾ ਕੇ ਇੰਨਾ ਨਹੀਂ ਹੱਸਿਆ ਜਿੰਨਾ ਮੈਨੂੰ ਤੈਨੂੰ ਦੇਖ ਕੇ ਹਾਸਾ ਆ ਰਿਹਾ ਹੈ। ਕਿ ਮੈਨੂੰ ਮੌਤ ਦੀ ਕੋਈ ਵੀ ਫਿਕਰ ਨਹੀਂ ਹੈ, ਮੈਨੂੰ ਮੌਤ ਤੋਂ ਕੋਈ ਵੀ ਡਰ ਨਹੀਂ ਹੈ, ਕਿ ਮੈਨੂੰ ਮੌਤ ਦਾ ਕੋਈ ਡਰ ਨਹੀਂ ਹੈ ਕਿ ਮੌਤ ਸਾਹਮਣੇ ਹੈ, ਮੈਨੂੰ ਤੈਨੂੰ ਭੁੜਕਦੇ ਹੋਏ ਨੂੰ ਵੇਖ ਕੇ ਹਾਸਾ ਆ ਰਿਹਾ ਹੈ। ਕਿ ਕਮਾਲ ਦੀ ਗੱਲ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਮੌਤ ਸਾਹਮਣੇ ਆਈ ਤਾਂ ਹੀ ਹੱਸੇ। ਤਾਂ ਫਿਰ ਜੱਲਾਦ ਗੁਰੂ ਸਾਹਿਬ ਦੀਆਂ ਗੱਲਾਂ ਸੁਣਨ ਤੋਂ ਬਾਅਦ ਆਖਦਾ ਹੈ ਕਿ ਕੀ ਤੁਹਾਨੂੰ ਪਤਾ ਹੈ ਕਿ ਮੈਂ ਖਾਨਦਾਨੀ ਜੱਲਾਦ ਹਾਂ? ਤਾਂ ਗੁਰੂ ਸਾਹਿਬ ਆਖਦੇ ਹਨ ਕਿ ਮੈਨੂੰ ਤੇਰਾ ਨਹੀਂ ਪਤਾ ਕਿ ਤੂੰ ਖਾਨਦਾਨੀ ਜੱਲਾਦ ਈ, ਪਰ ਮੈਨੂੰ ਆਪਣਾ ਜ਼ਰੂਰ ਪਤਾ ਹੈ ਕਿ ਮੈਂ ਖਾਨਦਾਨੀ ਸ਼ਹੀਦ ਹਾਂ। ਉਹਨਾਂ ਨੇ ਕਿਹਾ ਸੀ ਕਿ ਸਾਡੇ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ ਹਨ, ਸ਼ਹੀਦਾਂ ਦੇ ਸ਼ਹੀਦ। ਉਹਨਾਂ ਨੇ ਮੁੱਢ ਬੱਝਿਆ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜੇਕਰ ਤੁਸੀਂ ਬਾਣੀ ਪੜ੍ਹ ਕੇ ਵੇਖੋਗੇ, ਜੇ ਤੁਹਾਡੇ ਮਨ ਦੇ ਵਿੱਚ ਬੈਰਾਗ ਹੋਏ ਨਾ, ਤੇ ਮਨ ਉੱਡੂ ਉੱਡੂ ਕਰਦਾ ਹੋਏ, ਤਾਂ ਇੱਕ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਪੜ੍ਹ ਕੇ ਵੇਖ ਲਿਓ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ 9ਵੇਂ ਮਹੱਲੇ ਦੇ ਸ਼ਲੋਕ ਪੜ੍ਹ ਕੇ ਵੇਖ ਲਿਓ। 1426 ਅੰਗ ਤੋਂ ਸ਼ੁਰੂ ਹੁੰਦੇ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ। ਗੁਰੂ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ। ਇਹ ਸ਼ਲੋਕ ਪੜ੍ਹ ਕੇ ਵੇਖਿਓ ਸਾਰੇ ਦੇ ਸਾਰੇ, ਤੁਹਾਡੇ ਮਨ ਦਾ ਸਾਰਾ ਫਿਤੂਰ ਉਤਰ ਜਾਏਗਾ, ਤੁਹਾਡੇ ਮਨ ਦਾ ਸਾਰਾ ਬੈਰਾਗ ਉਤਰ ਜਾਏਗਾ। ਜਦੋਂ ਮਹਾਰਾਜ ਕਹਿੰਦੇ ਹਨ ਨਾ, ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਜਦੋਂ ਮਹਾਰਾਜ ਕਹਿੰਦੇ ਹਨ, ਬਲ ਛੁੱਟ ਕਿਉ ਬੰਧਨ ਪਰੈ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਏ ਸਹਾਇ। ਅਗਲੇ ਸ਼ਲੋਕ ਦੇ ਵਿੱਚ ਕਹਿੰਦੇ ਹਨ, ਬਲ ਹੋਆ ਬੰਧਨ ਛੁਟੈ, ਸਭ ਕਿਉ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਮੈਂ ਤੁਮ ਹੀ ਹੋਤ ਸਹਾਇ। ਜਦੋਂ ਇਹ ਚੀਜ਼ ਪੜ੍ਹਦੇ ਹਾਂ ਨਾ, ਤਾਂ ਪਤਾ ਲੱਗਦਾ ਹੈ ਕਿ ਮਹਾਰਾਜ ਦੇ ਅੰਦਰ ਕਿੰਨਾ ਬੈਰਾਗ ਹੋਵੇਗਾ। ਉਹਨਾਂ ਦੀ ਬੈਰਾਗਮਈ ਬਾਣੀ ਅੱਖਾਂ ਚੋਂ ਹੰਝੂ ਕਿਰਨ ਲਾ ਦਿੰਦੀ ਹੈ। ਉਹਨਾਂ ਦਾ ਜੀਵਨ ਹੀ ਏਦਾਂ ਦਾ ਸੀ। ਇਤਿਹਾਸ ਦਾ ਇੱਕ ਪੰਨਾ ਇਹ ਕਹਿੰਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਾਬੇ ਬਕਾਲੇ ਦੇ ਵਿੱਚ 40 ਸਾਲ ਤਪ ਕੀਤਾ ਹੈ। ਤੇ ਇਤਿਹਾਸ ਦਾ ਇੱਕ ਪੱਖ ਤਾਂ ਇਹ ਕਹਿੰਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਨਾਂ ਹੈ, ਅਸੀਂ ਜੋ ਕਹਿੰਦੇ ਹਾਂ ਨਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹ ਸ਼ੁਰੂ ਤੋਂ ਹੀ ਉਹਨਾਂ ਦਾ ਨਾਂ ਨਹੀਂ ਸੀ। ਇਹ ਸ਼ੁਰੂ ਤੋਂ ਨਾਮ ਸੀਗਾ ਤਿਆਗਮਲ। ਉਹਨਾਂ ਦੇ ਅੰਦਰ ਵੈਰਾਗ ਦੀ ਬਹੁਤ ਹੀ ਪ੍ਰਬਲ ਭਾਵਨਾ ਸੀ। ਉਹ ਤਾਂ ਬਾਅਦ ਦੇ ਵਿੱਚ ਜਦ ਉਹਨਾਂ ਨੇ 13 ਸਾਲ ਦੀ ਉਮਰ ਦੇ ਵਿੱਚ ਜੰਗੇ ਮੈਦਾਨ ਦੇ ਵਿੱਚ ਆਪਣੇ ਜੌਹਰ ਵਿਖਾਏ, ਭਾਵੇਂ ਮਨ ਬੈਰਾਗੀ ਸੀ, ਭਾਵੇਂ ਮਨ ਦੇ ਵਿੱਚ ਤਿਆਗ ਸੀ, ਪਰ ਉਹਨਾਂ ਦਾ ਸ਼ਸਤਰ ਵਿੱਦਿਆ ਦੇ ਨਾਲ ਪਿਆਰ ਵੇਖ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦਾ ਨਾਮ ਤੇਗ ਬਹਾਦਰ ਰੱਖ ਦਿੱਤਾ ਕਿ ਉਹ ਇੰਨੇ ਜ਼ਿਆਦਾ ਤੇਗ ਦੇ ਧਨੀ ਸੀ, ਇਹਨਾਂ ਨੇ ਇਹੋ ਜਿਹੇ ਜੌਹਰ ਵਿਖਾਏ ਕਿ ਉਹਨਾਂ ਦਾ ਨਾਮ ਹੀ ਬਦਲ ਦਿੱਤਾ ਗਿਆ। ਤੇਗ ਦਾ ਮਤਲਬ ਹੁੰਦਾ ਹੈ ਤਲਵਾਰ। ਤਲਵਾਰ ਦਾ ਧਨੀ ਜੋ ਸੀ ਉਸ ਨੂੰ ਤੇਗ ਬਹਾਦਰ ਕਿਹਾ ਜਾਂਦਾ ਸੀ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਭਾਈਚਾਰਕ ਸਾਂਝ ਸਾਰਿਆਂ ਦੇ ਦਿਲਾਂ ਦੇ ਵਿੱਚ ਹੋਣੀ ਚਾਹੀਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਆਪਣਾ ਸਰੀਰ ਇਹ ਸ਼ਹੀਦੀ ਮਨੁੱਖਤਾ ਦੇ ਵਾਸਤੇ ਹੀ ਦਿੱਤੀ ਹੈ, ਤਾਂ ਜੋ ਮਨੁੱਖੀ ਅਧਿਕਾਰਾਂ ਦੀ ਰੱਖਿਆ ਹੋ ਸਕੇ, ਇਹਨਾਂ ਦਾ ਘਾਣ ਨਾ ਹੋਏ। ਹੋਰ ਕੋਈ ਮਨਾਏ ਨਾ ਮਨਾਏ, ਪਰ ਸਾਡੇ ਹਿੰਦੂ ਭੈਣ ਭਰਾਵਾਂ ਨੂੰ ਇਸ ਦਿਹਾੜੇ ਨੂੰ ਜ਼ਰੂਰ ਮਨਾਉਣਾ ਚਾਹੀਦਾ ਹੈ। ਸਾਰੇ ਹਿੰਦੂ ਮੰਦਰਾਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨਾਮ ਦੀ ਅਰਦਾਸ ਜ਼ਰੂਰ ਹੋਣੀ ਚਾਹੀਦੀ ਹੈ। ਅੰਤ ਦੇ ਵਿੱਚ ਸਾਡਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਕੋਟਾਨ ਕੋਟਾਨ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।